ਵਾਰਡ ਨੰਬਰ ਉਣੱਤਰ ਵਿਖੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਉਹਨਾਂ ਦੋਵਾਂ ਦੇਸ਼ਾਂ ਵਿੱਚ ਬਣੇ ਤਣਾਅ ਬਾਰੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਆਖਿਆ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਭਾਰਤੀ ਸੈਨਾ ਦੇਸ਼ ਦੀ ਰੱਖਿਆ ਲਈ ਸਰਹੱਦਾਂ ਤੇ ਡਟ ਕੇ ਖੜੀਆਂ ਹਨ ਅਤੇ ਸਾਨੂੰ ਆਪਣੀ ਸੈਨਾ ਤੇ ਮਾਣ ਹੋਣਾ ਚਾਹੀਦਾ ਹੈ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕੌਂਸਲਰ ਸਰਬਜੀਤ ਸਿੰਘ ਲਾਟੀ, ਅਸ਼ੋਕ ਸ਼ਾਹੀ, ਅਮਨ ਵੇਰਕਾ ਵੀ ਮੌਜੂਦ ਸਨ।
ਸੋ ਇੰਨੀਆਂ ਵੱਡੀਆਂ ਵੱਡੀਆਂ ਸ਼ਰਾਰਤਾਂ ਜਿਹੜੀਆਂ ਨੇ ਉਹ ਪਾਕਿਸਤਾਨ ਕਰਦਾ। ਹੁਣ ਜਿਹੜਾ ਮਾਹੌਲ ਲੜਾਈ ਦਾ ਬਣ ਗਿਆ, ਕਿਉਂਕਿ ਹਿੰਦੁਸਤਾਨ ਨੇ ਕਿਸੇ ਨਾਲ ਵਾਧਾ ਤਾਂ ਕਦੀ ਕੀਤਾ ਨਹੀਂ, ਪਰ ਜਿਹੜਾ ਵਾਧਾ ਕਰੇ ਫਿਰ ਉਹਦਾ ਹਿਸਾਬ ਵੀ ਜਿਹੜਾ ਉਹ ਮੋੜਨਾ ਪੈਂਦਾ। ਸੋ ਹੁਣ ਹਾਲਾਤ ਜਿਹੜੇ ਨੇ ਉਹ ਤੁਸੀਂ ਵੇਖ ਹੀ ਰਹੇ ਹੋ, ਰੋਜ਼ ਡਰੋਨ ਆ ਰਹੇ ਨੇ। ਸੋ ਫਿਕਰ ਨਾ ਕਰੋ, ਤੁਸੀਂ ਸਾਰਿਆਂ ਨੇ ਤਗੜਿਆ ਰਹਿਣਾ।
ਜਿਵੇਂ ਕਿ ਸਾਰੇ ਹਿੰਦੁਸਤਾਨ 'ਚ ਪਤਾ ਹੈ ਕਿ ਜੰਗ ਦਾ ਜਿਹੜਾ ਮਾਹੌਲ ਬਣਿਆ ਪਿਆ ਵਾ, ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਚੱਲਦਾ ਪਿਆ। ਸੋ ਉਸ ਸੰਬੰਧ ਦੇ ਵਿੱਚ ਮੇਰੀ ਵਾਰਡ ਨੰਬਰ ਉਣੱਤਰ ਦੇ ਵਿੱਚ ਆਏ ਸੋਨੀ ਸਾਹਿਬ ਆਪ ਖੁਦ ਆਏ ਨੇ।